ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਸੀ ਕੁਕਿੰਗ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਆ ਆਲੂ ਗੋਭੀ। ਗੋਭੀ ਸਿਆਲੂ ਹੁਣ ਆ ਗਈ ਆ, ਹਜੇ ਆਪਣੇ ਘਰ ਦੀ ਤਾਂ ਹੈ ਨਹੀਂ ਗੀ ਅੱਜ, ਘਰ ਹਜੇ ਫੁੱਲ ਛੋਟੇ ਛੋਟੇ ਸ਼ੁਰੂ ਹੋਏ ਆ, ਜਿੱਦਾਂ ਦਸਾਂ ਕੁ ਦਿਨਾਂ ਤੱਕ ਹੋ ਜਾਣੀ ਆ। ਇਹ ਆਪਾਂ ਸਾਰਾ ਮਸਾਲਾ ਤਿਆਰ ਕਰ ਲਿਆ, ਗੋਭੀ ਵੀ ਕੱਟ ਲਈ, ਆਲੂ ਵੀ ਕੱਟ ਲਏ ਆ, ਪਿਆਜ਼ ਤਿੰਨ ਲੰਬੇ ਲੰਬੇ ਕੱਟ ਲਏ, ਇੱਧਰ ਟਮਾਟਰ ਵੀ ਦੋ ਲੈ ਕੇ ਆਏ, ਉਹਨਾਂ ਨੂੰ ਕਰ ਲਿਆ ਆ ਗ੍ਰੈਂਡ। ਇੱਧਰ ਹੈਗਾ ਆ ਅਦਰਕ ਲਸਣ ਦਾ ਪੇਸਟ ਆ ਇਹ। ਆਪਾਂ ਇਹਦੇ ਵਿੱਚ ਪਹਿਲਾਂ ਹੀ ਹਲਦੀ ਦਾ ਚਮਚਾ ਕੁ ਪਾ ਲਿਆ, ਜਿੰਨੀ ਕੁ ਜਾਣੀ ਆਪਾਂ ਗੋਭੀ 'ਚ ਪਾਉਣੀ ਆ ਨਾ, ਉਨੀ ਕੁ ਪਾ ਲਈ ਆਪਾਂ ਹਲਦੀ। ਤੇ ਕੜਾਹੀ ਆਪਾਂ ਰੱਖੀ ਹੋਆ, ਹੁਣ ਇਹਦੇ 'ਚ ਪਾ ਦਿੱਤਾ ਤੇਲ। ਗੋਭੀ ਸੀਗੀ ਦੋ ਫੁੱਲ ਸੀਗੇ, ਸਵਾ ਕੁ ਕਿੱਲੋ ਸੀਗੀ। ਤੇਲ ਦੀ ਪੈ ਗਈ ਕੜਛੀ ਕੁ, ਕੜਛੀ ਕੁ ਤੇਲ ਦੀ ਪਾ ਦਿੱਤੀ ਆ। ਗੋਭੀ ਸਵਾ ਕੁ ਕਿੱਲੋ ਦੇ ਲਾਗੇ ਸੀ, ਇੱਕ ਕਿੱਲੋ ਚਾਰ ਸੌ ਗ੍ਰਾਮ, ਤਾਂ ਡੰਡਲ ਡੁੰਡਲ ਕੱਢ ਕੇ ਮੈਨੂੰ ਲੱਗਦਾ ਕਿੱਲੋ ਤੋਂ ਘੱਟ ਹੀ ਰਹਿ ਗਈ ਹੋਣੀ ਆ। ਜੁੜੇ ਰਹੋ ਨਾਲ ਵੀਡੀਓ ਦੇ। ਵੀਡੀਓ ਆਪਾਂ ਸ਼ਾਰਟ ਹੀ ਪਾਵਾਂਗੇ, ਸੱਤ ਅੱਠ ਮਿੰਟ ਦੀ, ਵੱਡੀ ਨਹੀਂ ਪਾਉਣੀ। ਵੀਡੀਓ ਇੰਟਰਸਟਡ ਹੋਊਗੀ, ਜੁੜੇ ਰਹੋ। ਜੀਰਾ ਪਾਤਾ ਜੀ ਆਪਾਂ ਚਮਚਾ ਕੁ। ਤੇਲ ਆਪਾਂ ਜਿੱਦਾਂ ਦੱਸੀਦਾ ਹੀ ਆ ਹਰੇਕ ਵੀਡੀਓ 'ਚ ਵੀ ਦੇਸੀ ਤੇਲ ਹੀ ਆਪਾਂ ਸਰ੍ਹੋਂ ਦਾ ਤੇਲ ਹੀ ਵਰਤੀਦਾ ਆ। ਬਸ ਮਾੜਾ ਜਿਹਾ ਹੋਏ ਤੇ ਜੀਰਾ, ਨਾਲ ਹੀ ਪਿਆਜ਼ ਪਾ ਦਿੱਤੇ ਆ। ਪਿਆਜ਼ ਆਪਾਂ ਕੱਟੇ ਸੀ ਲੰਬੇ ਲੰਬੇ, ਤਿੰਨ ਪਿਆਜ਼, ਮੀਡੀਅਮ ਜਿਹਾ ਸਾਈਜ਼ ਸੀਗਾ, ਨਾ ਵੱਡੇ ਸੀ ਨਾ ਛੋਟੇ ਸੀਗੇ। ਬਸ ਇਹਨੂੰ ਮੀਡੀਅਮ ਜਿਹੇ ਗੈਸ 'ਤੇ ਹੀ ਆਪਾਂ ਪਿਆਜ਼ ਨੂੰ ਹਨਾ ਹਲਕਾ ਹਲਕਾ ਭੁੰਨ ਲੈਣਾ ਹੈ। ਪਹਿਲਾਂ ਜਿੱਦਾਂ ਲਸਣ ਨਹੀਂ ਪਹਿਲਾਂ ਪਾਇਆ ਕਰਕੇ ਉਹ ਆਪਾਂ ਹਨਾ ਅਦਰਕ ਲਸਣ ਦਾ ਪੇਸਟ ਇਕੱਠਾ ਹੀ ਬਣਾਏ ਆ, ਉਹਦੇ ਵਿੱਚ ਹੀ ਆਪਾਂ ਹਲਦੀ ਪਾਈ ਜਿੱਦਾਂ ਮੈਂ ਤੁਹਾਨੂੰ ਦਿਖਾ ਲਿਆ ਹੀ ਆ। ਇੱਕ ਵਾਰ ਜਿਹੜੇ ਵੀਰ ਭੈਣਾਂ ਬਣਾਉਂਦੇ ਆ ਇਸ ਤਰੀਕੇ ਨਾਲ ਵੀ ਜ਼ਰੂਰ ਬਣਾ ਕੇ ਦੇਖਿਓ ਵੀ ਅਦਰਕ ਲਸਣ ਦੇ ਪੇਸਟ ਦੇ ਵਿੱਚ ਹੀ ਹਲਦੀ ਆਪਾਂ ਪਾ ਲੈਣੀ ਆ। ਪਹਿਲਾਂ ਜੀਰਾ ਪਾਇਆ, ਹੁਣ ਪਿਆਜ਼ ਪਾਏ ਆ।
ਪਿਆਜ਼ ਆਪਣੇ ਹੋ ਗਏ ਆ, ਮੰਨ ਲਓ ਹਾਫ ਫਰਾਈ ਹੈ। ਹੁਣ ਆਪਾਂ ਇਹਦੇ ਜਿਹੜਾ ਅਦਰਕ ਲਸਣ ਦਾ ਨਾ ਪੇਸਟ ਜਿਹਾ ਬਣਾਇਆ ਸੀਗਾ, ਉਹ 'ਚ ਹਲਦੀ ਪਾਈ ਸੀ, ਉਹ ਪਾ ਦੇਣਾ ਹੈ ਇਹਦੇ ਵਿੱਚ। ਮੰਨ ਲਓ ਚਾਰ ਪੰਜ ਕੁ ਮਿੰਟਾਂ 'ਚ ਪਿਆਜ਼ ਹੋ ਗਏ ਸੀ ਐਨ ਹਾਫ ਫਰਾਈ ਜਿਹਾ ਹੀ ਰੱਖਣੇ ਆ, ਜ਼ਿਆਦਾ ਨਹੀਂ। ਹੁਣ ਜਦੋਂ ਅਦਰਕ ਹੈ ਨਾ ਲਸਣ ਦਾ ਪੇਸਟ ਪਿਆ, ਉਹ ਪੈਂਦਿਆਂ ਸਾਰੇ ਤੀਹ ਕੁ ਸੈਕਿੰਡ ਦੇ ਵਿੱਚ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਪਈ ਆ ਉਹਦੀ। ਇਹ ਮੰਨ ਲਓ ਪਿਆਜ਼ ਪਹਿਲਾਂ ਪਾਉਣ ਦਾ ਆਹੀ ਹੁੰਦਾ ਆ ਵੀ ਜਿਹੜਾ ਹੈ ਨਾ ਪਿਆਜ਼ਾਂ ਦਾ ਵਿੱਚ ਪਾਣੀ ਜਿਹਾ ਹੁੰਦਾ ਆ, ਉਹ ਫਿਫਟੀ ਕੁ ਪਰਸੈਂਟ ਵਿੱਚੋਂ ਉੜ ਜਵੇ ਹੈ ਨਾ। ਫਿਫਟੀ ਕੁ ਜਿੱਦਾਂ ਆਪਾਂ ਹਾਫ ਫਰਾਈ ਜਿਹਾ ਰੱਖਣੇ ਆ, ਐਨ ਹੁਣ ਹੋ ਗਏ ਆ ਜਿੱਦਾਂ। ਤਾਂ ਦੇਖੋ ਤੜਕਾ ਵੀ ਇੱਕਦਮ ਹੋਣ ਲੱਗਾ ਆ। ਲਸਣ ਤਾਂ ਹੋਏ ਜਾਂਦਾ ਹੁੰਦਾ ਆ, ਇਹ ਤਾਂ ਦੋ ਤਿੰਨਾਂ ਮਿੰਟਾਂ 'ਚ ਹੋ ਜਾਣਾ ਸਬਜ਼ੀ ਦੇ ਵਿੱਚ। ਜਿਹੜਾ ਆਪਾਂ ਕੱਟਿਆ ਲਸਣ ਹੁੰਦਾ ਨਾ, ਉਹ ਨਹੀਂ ਛੇਤੀ ਹੁੰਦਾ ਹੁੰਦਾ, ਉਹ ਉੱਦਾਂ ਵੀ ਫਿਰ ਥੋੜ੍ਹੀ ਜਿਹੀ ਕੱਚੇ ਲਸਣ ਦੀ ਸਮੈਲ ਆਉਂਦੀ ਰਹਿੰਦੀ ਹੁੰਦੀ ਆ। ਜਿਹੜਾ ਇੱਦਾਂ ਹੱਥ ਵਾਲੀ ਮਸ਼ੀਨ ਨਾਲ ਕਰ ਲਓ ਜਾਂ ਇਕੱਠਾ ਹੀ ਕਰ ਲਓ ਅਦਰਕ ਲਸਣ, ਫਿਰ ਉਹਦਾ ਆਪਣਾ ਹੀ ਇੱਕ ਟੇਸਟ ਵੀ ਹੋ ਜਾਂਦਾ, ਨਾਲੇ ਐਨ ਉਹ ਗੋਭੀ ਦੇ ਵਿੱਚ ਪੂਰਾ ਰਚ ਜਾਂਦਾ ਹੁੰਦਾ ਆ। ਜਿਹੜਾ ਕੱਟ ਕੇ ਪਾਉਂਦੇ ਆ ਨਾ, ਉਹ ਤਾਂ ਫਿਰ ਪੀਸੇ ਹੀ ਰਹਿਣੇ ਆ। ਇਹ ਜਿੱਦਾਂ ਹੁਣ ਜਿਹੜਾ ਗੋਭੀ ਨੇ, ਜਿੱਦਾਂ ਅੱਜ ਕੱਲ੍ਹ ਸਿਆਲੂ ਗੋਭੀ 'ਚ ਪਾਣੀ ਕਾਫੀ ਹੁੰਦਾ ਆ, ਗੋਭੀ ਨੇ ਪਾਣੀ ਛੱਡਣਾ, ਉਹਦੇ ਨਾਲ ਹੀ ਵਿੱਚ ਜਦੋਂ ਇਹਨਾਂ ਰਚਣਾ ਨਾ, ਉਹ ਆਪਣਾ ਟੇਸਟ ਵੱਖਰਾ ਹੀ ਹੋ ਜਾਣਾ ਉਹਦਾ। ਦੋ ਕੁ ਮਿੰਟ ਆਪਾਂ ਇਹਨੂੰ ਭੁੰਨ ਕੇ ਹੁਣ ਜਿਹੜੇ ਆਪਾਂ ਦੋ ਹਨਾ ਟਮਾਟਰ ਕੀਤੇ ਸੀਗੇ ਗ੍ਰੈਂਡ, ਉਹ ਪਾ ਲੈਣੇ ਆ ਵਿੱਚ। ਇਹਨੂੰ ਚੰਗੀ ਤਰ੍ਹਾਂ ਜਿਹੜਾ ਮਸਾਲਾ ਭੁੱਜਦਾ ਸੀ ਉਹਦੇ ਵਿੱਚ ਮਿਕਸ ਕਰਕੇ ਬਸ ਇੰਨਾ ਕੁ ਮੇਕ ਸ਼ੋਰ ਰੱਖਿਓ ਵੀ ਜੇ ਚੁੱਲ੍ਹੇ 'ਤੇ ਬਣਾਉਂਦੇ ਆ ਜਾਂ ਗੈਸ 'ਤੇ ਬਣਾਉਂਦੇ ਆ ਨਾ, ਆਪਾਂ ਫੁੱਲ ਨਹੀਂ ਗੈਸ ਵੀ ਕਰਨਾ, ਚੁੱਲ੍ਹੇ 'ਤੇ ਵੀ ਅੱਗ ਮੱਠੀ ਮੱਠੀ ਚਾਹੀਦੀ ਆ। ਦੇਖੋ ਕਿੰਨਾ ਸੋਹਣਾ ਰੰਗ ਆਇਆ। ਵੀ ਜੇ ਆਪਾਂ ਜ਼ਿਆਦਾ ਤੇਜ਼ ਅੱਗ 'ਤੇ ਬਣਾਵਾਂਗੇ ਨਾ, ਉਹ ਭੁੱਜ ਤਾਂ ਇੱਕਦਮ ਜਾਣਾ ਵਿੱਚ, ਪਰ ਉਹ ਸਵਾਦ ਨਹੀਂ ਆਉਂਦਾ ਹੈਗਾ। ਇਹ ਤਾਂ ਹੁਣ ਖੁਸ਼ਬੂ ਬਹੁਤ ਵਧੀਆ ਆ ਰਹੀ ਆ, ਤੜਕਾ ਜਿੱਦਾਂ ਜਿੱਦਾਂ ਭੁੱਜ ਰਿਹਾ ਹੈ ਨਾ। ਹੁਣ ਆਪਾਂ ਇਹਦੇ 'ਚ ਲੂਣ ਪਾ ਦੇਣਾ ਡੇਢ ਕੁ ਚਮਚਾ। ਪਾਣੀ ਨਹੀਂ ਪਾਇਆ ਆਪਾਂ ਇਹਦੇ ਵਿੱਚ ਹੈ ਨਾ, ਜਿੰਨਾ ਮਾੜਾ ਵੀ ਤੜਕਾ ਭੁੰਨਣ ਨੂੰ। ਜਿਹੜੇ ਪੰਜਾਹ ਕੁ ਪਰਸੈਂਟ ਹੈ ਨਾ ਰਹਿੰਦੇ ਸੀਗੇ ਪਿਆਜ਼, ਤਾਂ ਕੁਛ ਉਹਨਾਂ ਦਾ ਪਾਣੀ ਹੋ ਜਾਂਦਾ ਹੁੰਦਾ ਆ, ਕੁਛ ਜਿਹੜੇ ਟਮਾਟਰ ਪਾਏ ਆ ਆਪਾਂ ਉਹਨਾਂ ਦਾ। ਐਨ ਤੜਕਾ ਵਧੀਆ ਹੋ ਗਿਆ ਆ, ਜਿੱਦਾਂ ਕਹਿੰਦੇ ਹੁੰਦੇ ਵੀ ਮਲਾਈ ਵਰਗਾ ਹੀ ਹੋ ਗਿਆ ਹੈ ਨਾ। ਦੇਖੋ ਇਹਨੇ ਹੀ ਹੁਣ ਤੜਕੇ ਨੇ ਗੋਭੀ ਦੇ ਵਿੱਚ ਰਚਣਾ ਆ ਐਨ ਬਿਲਕੁਲ। ਆਹ ਦੇਖੋ ਪਾਣੀ ਪਾਣੀ ਹੋ ਗਿਆ ਨਾ, ਕੜਛੀ ਫੇਰ ਕੇ ਮੈਂ ਤੁਹਾਨੂੰ ਦਿਖਾਲਦਾ। ਇਹ ਆਪਾਂ ਨਹੀਂ ਪਾਇਆ ਪਾਣੀ, ਇਹ ਜੇ ਤਾਂ ਤੇਜ਼ ਗੈਸ 'ਤੇ ਕਰਦੇ ਹਾਂ ਆਪਾਂ ਇਹਨੂੰ ਭੁੰਨਦੇ ਹਾਂ, ਫਿਰ ਤਾਂ ਇੱਕਦਮ ਹੀ ਪਾਣੀ ਸੜ ਜਾਣਾ ਆ, ਤੜਕਾ ਭੁੰਨਿਆ ਨਹੀਂ ਜਾਣਾ। ਇਹਨੂੰ ਬਿਲਕੁਲ ਹੈ ਨਾ ਵੀ ਮੱਠੀ ਜਿਹੀ ਅੱਗ 'ਤੇ, ਜੇ ਚੁੱਲ੍ਹੇ 'ਤੇ ਆ, ਜੇ ਗੈਸ 'ਤੇ ਆ, ਸਲੋਅ 'ਤੇ ਕਰਕੇ ਤਾਂ ਬਸ ਇੱਦਾਂ ਹੀ ਢੱਕਣ ਲਾ ਲਓ ਸ਼ੱਕ ਦੀ, ਇੱਦਾਂ ਹੀ ਭੁੰਨ ਲਓ। ਜਿੰਨਾ ਤੁਸੀਂ ਹੈ ਨਾ ਤੜਕਾ ਭੁੰਨੋਗੇ ਉਨੀ ਵਧੀਆ ਗੋਭੀ ਬਣੂਗੀ। ਪਿਆਜ਼ਾਂ ਦਾ ਵੀ ਪਾਣੀ ਐਨ ਹੋ ਜਾਣਾ ਆ, ਤਾਂ ਜਿਹੜੇ ਟਮਾਟਰ ਸੀ ਉਹਨੇ ਵੀ ਛੱਡ ਦੇਣਾ ਪਾਣੀ। ਹੁਣ ਆਪਾਂ ਘਰ ਦਾ ਪੀਸਿਆ ਆ ਗਰਮ ਮਸਾਲਾ, ਜਿਹੜਾ ਘਰ ਦਾ ਮਸਾਲਾ ਬਣਾਇਆ ਹੁੰਦਾ, ਉਹਦਾ ਚਮਚਾ ਕੁ ਪਾ ਲਿਆ ਹੈ ਨਾ। ਇਹਨੇ ਦੇਖਿਓ ਕਿੰਨਾ ਵਧੀਆ ਰੰਗ ਪਾਉਣਾ। ਇਹ ਵਧੀਆ ਘਰ ਦਾ ਹੀ ਆ ਹੈ ਨਾ, ਪੀ ਪੀਸਿਆ ਆ, ਇਲਾਇਚੀਆਂ ਲੂਚੀਆਂ ਐਨ ਪਾ ਕੇ। ਆਹ ਖੁਸ਼ਬੂ ਬਹੁਤ ਵਧੀਆ ਇਹਦੀ ਮਸਾਲੇ ਦੀ, ਹੋਰ ਵੀ ਵਧੀਆ ਹੋ ਗਈ ਹੁਣ। ਹੁਣ ਬਸ ਇਹਦੇ ਵਿੱਚ ਪਹਿਲਾਂ ਆਪਾਂ ਆਲੂ ਪਾ ਦੇਣੇ ਆ। ਪੰਜ ਕੁ ਆਲੂ ਸੀਗੇ, ਮੀਡੀਅਮ ਸਾਈਜ਼ ਆ ਇਹਦੇ। ਇਹਦੇ ਪੀਸ ਨਾ ਹੀ ਵੱਡੇ ਆ ਨਾ ਹੀ ਛੋਟੇ ਆ। ਆਲੂ ਆਪਾਂ ਗੋਭੀ ਨਾਲੋਂ ਥੋੜ੍ਹਾ ਟਾਈਮ ਪਹਿਲਾਂ ਪਾਉਣੇ ਆ। ਐਨ ਇਹਨਾਂ ਨੂੰ ਇੱਕ ਵਾਰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਹ ਜਿਹੜਾ ਹੈ ਨਾ ਮਸਾਲਾ ਆ ਹੁਣ ਇਹ ਗੋਭੀ 'ਚ ਪੂਰਾ ਰਚਣਾ ਐਨ। ਦੋ ਕੁ ਮਿੰਟ ਹੈ ਨਾ ਆਲੂ ਭੁੰਨ ਕੇ ਵਿੱਚ ਤੜਕੇ ਦੇ, ਫਿਰ ਗੋਭੀ ਪਾ ਦੇਣੀ ਆ ਆਪਾਂ ਇਹਦੇ ਵਿੱਚ। ਗੋਭੀ ਕੱਟ ਕੇ ਐਨ ਧੋ ਕੇ ਰੱਖੀ ਉਸ ਸੀਗੀ, ਪਾਣੀ ਇਹਦਾ ਨਿਚੜਿਆ ਪਿਆ, ਧੋਤੀ ਨੂੰ ਕੱਟ ਕੇ ਰੱਖੀ ਨੂੰ ਅੱਧਾ ਪੌਣਾ ਘੰਟਾ ਹੋ ਗਿਆ ਸੀਗਾ। ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਮਿਕਸ ਕਰ ਲੈਣਾ ਆ। ਪਾਣੀ ਨਹੀਂ ਪਾਉਣਾ ਹੈਗਾ ਵੀ ਕਈਆਂ ਨੂੰ ਹੁੰਦਾ ਵੀ ਥੱਲੇ ਨਾ ਲੱਗ ਜਾਵੇ ਕਰਕੇ, ਅੱਜ ਕੱਲ੍ਹ ਦੀ ਸਿਆਲੂ ਗੋਭੀ ਨੇ ਹੈ ਨਾ ਪਾਣੀ ਹੌਲੀ ਹੌਲੀ ਦੇਖਿਓ ਜਿੱਦਾਂ ਲੋ ਗੈਸ 'ਤੇ ਹੈ ਨਾ ਪੱਕਣੀ ਆ, ਉੱਦਾਂ ਉੱਦਾਂ ਹੀ ਪਾਣੀ ਆਪਣੇ ਆਪ ਵਿੱਚ ਹੋ ਜਾਣਾ ਆ। ਜਦੋਂ ਆਪਾਂ ਇੱਦਾਂ ਕੱਚਾ ਪਾਣੀ ਬਾਹਰੋਂ ਪਾ ਆਉਂਦੇ ਹਾਂ ਨਾ ਹੋਰ, ਉਹ ਫਿਰ ਗੋਭੀ ਦਾ ਸਵਾਦ ਨਹੀਂ ਰਹਿੰਦਾ ਹੈਗਾ। ਹਲਵਾਈ ਵੀ ਕਦੇ ਨਹੀਂ ਇੱਦਾਂ ਪਾਣੀ ਪਾਉਂਦੇ, ਜੇ ਕਰਨਾ ਵੀ ਹੋਊ ਉਨੀ ਪੱਚੀ ਤੀਹ ਕਿੱਲੋ ਗੋਭੀ ਨੂੰ ਮਾੜਾ ਜਿਹਾ ਛਿੱਟਾ ਹੀ ਲਾਉਂਦੇ ਹੁੰਦੇ ਆ। ਕਹਿੰਦੇ ਹੁੰਦੇ ਵੀ ਜਿੱਦਾਂ ਤੁਸੀਂ ਦੇਖਿਆ ਹੋਣਾ ਹਲਵਾਈ ਕਹਿੰਦੇ ਹੁੰਦੇ ਆ ਛਿੱਟਾ ਲਾ ਦੇ ਮਾੜਾ ਜਿਹਾ, ਉਹ ਛਿੱਟਾ ਹੀ ਲਾਉਂਦੇ ਹੁੰਦੇ ਆ ਇਸੇ ਕਰਕੇ।
ਲਓ ਜੀ, ਗੋਭੀ ਆਪਣੀ ਬਣ ਕੇ ਬਿਲਕੁਲ ਨੱਬੇ ਪਚਾਨਵੇਂ ਪਰਸੈਂਟ ਰੈਡੀ ਹੋ ਗਈ ਆ। ਜਿਹੜੀ ਹੁਣ ਪੰਜ ਪਰਸੈਂਟ ਰਹਿੰਦੀ ਆ ਨਾ, ਉਹ ਆਪਾਂ ਹੁਣ ਇਹਦੇ 'ਤੇ ਢੱਕਣ ਦੇ ਦੇਣਾ ਆ। ਧਨੀਆ ਕੱਟਿਆ ਪਿਆ ਆ, ਧਨੀਆ ਪਾ ਕੇ ਢੱਕਣ ਦੇ ਦੇਣਾ ਆ। ਗੋਭੀ ਬਿਲਕੁਲ ਰੈਡੀ ਹੋ ਗਈ ਆ ਖਾਣ ਨੂੰ। ਦੇਖੋ ਬਿਲਕੁਲ ਕੱਲੀ ਕੱਲੀ ਆ, ਮਸਾਲਾ ਵੀ ਵਿੱਚ ਐਨ ਰਚ ਗਿਆ ਆ, ਕੱਲਾ ਕੱਲਾ ਪੀਸ ਆ, ਨਾ ਵੀ ਇਕੱਠੀ ਜਿਹੀ ਹੋਈ ਆ। ਆਲੂ ਵੀ ਐਨ ਗੋਭੀ ਰੈਡੀ ਆ ਆਪਣੀ ਖਾਣ ਨੂੰ। ਤੁਸੀਂ ਵੀ ਬਣਾ ਕੇ ਇਸ ਆਸਾਨ ਤਰੀਕੇ ਨਾਲ ਇੱਕ ਵਾਰ ਟਰਾਈ ਕਰਿਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਕੇ ਦੱਸਿਓ ਵੀ ਕਿੱਦਾਂ ਲੱਗੀ। ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਬਣਾਇਓ, ਹੈ ਨਾ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।